ਓਏ ਆਹ ਕਿਹੜਾ ਪੁਰਜਾ ਆ ਗਿਆ ਓਏ?
ਇਹ ਤਾਂ ਨਿਰੀ ਲਾਟ ਹੈ ਬਾਈ।
ਸ਼ੁਕਰ ਹੈ ਸਾਲਿਓ ਜੀਰੀ ਵੱਢ ਲਈ, ਨਹੀਂ ਤਾਂ ਇਹਨੇ ਅੱਗ ਹੀ ਲਾ ਦੇਣੀ ਸੀ। ਆਏ ਹਾਏ ਓਏ।
Excuse me, I want to meet Nihal.
ਹਾਂ ਹਾਂ, ਕਿਵੇਂ ਜੀ?
ਮੈਂ ਨਿਹਾਲ ਨੂੰ ਮਿਲਣਾ ਚਾਹੁੰਦੀ ਹਾਂ।
ਮੈਂ ਪਛਾਣਿਆ ਨਹੀਂ ਤੁਹਾਨੂੰ ਜੀ।
ਮੈਂ ਸਿਮਰਤ ਹਾਂ, ਮੈਂ ਤੇ ਨਿਹਾਲ ਅਸੀਂ ਦੋਨੋਂ ਇੱਕ ਦੂਜੇ ਨੂੰ ਕੈਨੇਡਾ ਤੋਂ ਜਾਣਦੇ ਹਾਂ।
ਓ ਕਿਤੇ ਤੁਸੀਂ ਢੀਂਡਸਾ ਸਾਹਿਬ ਕੋਲ ਤਾਂ ਨਹੀਂ ਰਹਿੰਦੇ?
ਹਾਂਜੀ। ਹਾਂਜੀ ਹਾਂਜੀ, ਉਹੀ।
ਲੈ, ਮੇਰੇ ਸਕੇ ਚਾਚਾ ਹੀ ਨੇ ਉਹ ਤਾਂ।
ਅੱਛਾ।
ਹਾਂ, ਵਿੱਚ ਜੇ ਬਣਦਾ ਤਾਂ ਮੇਰਾ ਵੀ ਸੀ ਆਉਣ ਦਾ ਕੈਨੇਡਾ। ਆ ਬਸ ਮੋਟਰ ਵਾਲਾ ਚੱਕਰ ਜਿਹਾ ਪੈ ਗਿਆ, ਸਮਰਸੀਬਲ ਲਾਉਣਾ ਸੀ ਨਾ ਆਪਾਂ। ਉਹ ਬਸ ਇੱਕ ਸਾਲਾ ਭਈਆ ਕਿਸੇ ਕੰਮ ਦਾ ਨਹੀਂ ਨਿਕਲਿਆ। ਅਗਲੇ ਸਾਲ ਪੱਕਾ ਗੇੜਾ ਮਾਰੂ, ਜਮਾ ਇੱਟ ਵਰਗਾ। ਬਸ ਹੋਰ ਸੁਣਾਓ ਫਿਰ।
ਕਿਵੇਂ ਕੁੱਤੇ ਨੇ ਸਾਹ ਘੇਰਿਆ ਓਏ?
ਤੁਸੀਂ ਨਾ।
ਸਿਮਰਤ,
ਹਾਈ ਨਿਹਾਲ।
ਹਾਂ, ਆ ਕੀ ਹੋਇਆ?
ਬਾਹਰਲੇ ਮੁਲਕ ਗਿਆ ਕਦੇ? ਉੱਥੇ ਇਦਾਂ ਹੀ ਮਿਲਦੇ ਆ।
ਉਹ ਅੱਛਾ ਜੀ, ਫੇਰ ਤਾਂ ਚਾਹੀਦੀ ਜੱਟ ਦਾ 100 ਕਿੱਲਾ ਵਿਕ ਜੇ, ਜੱਟ ਜਾਊ ਬਾਹਰ ਹੀ ਹੁਣ।
ਕਿੱਲੇ ਕਾਕਾ ਜੀ ਆਪਾਂ ਜ਼ਿਆਦੇ ਨਹੀਂ ਕਹਿ ਗਏ, ਐਨੇ ਹੈ ਨਹੀਂ ਆਪਣੇ ਕੋਲ। ਆਓ ਸਿਮਰਤ, ਆਪਾਂ ਉੱਧਰ ਗੱਲ ਕਰਦੇ ਹਾਂ। ਹਾਂ ਆ ਜਾਓ।
ਆ ਕੀ?
ਉਹ ਸਾਲਿਓ ਬੰਦ ਕਰ ਦਿਆ ਕਰੋ ਕਦੇ ਆ ਦੁਕਾਨ ਜੀ। ਉਹ ਆ ਵੀਰੇ ਫੜੇ ਨੂੰ ਢੱਕ ਕੇ ਰੱਖ। ਆ ਮਿੱਠੂ ਤੇ ਮੰਮੀ ਡੈਡੀ ਦੀ ਫਿਲਮ ਦੇਖਦੇ ਸੀ ਜੀ ਵਿਆਹ ਤੋਂ ਬਾਅਦ ਦੀ।
ਓਹ, ਹੁਣ ਤਾਂ ਮੈਂ ਪੱਕਾ ਹੀ ਸੋਚ ਲਿਆ, ਮੈਂ ਕੈਨੇਡਾ ਵਾਪਸ ਨਹੀਂ ਜਾਵਾਂਗੀ, ਇੱਥੇ ਹੀ ਰਵਾਂਗੀ।
ਇਹ ਤਾਂ ਵਧੀਆ ਗੱਲ ਆ।
ਓਏ ਮੇਰੇ ਕੋਲੇ ਬੰਦਾ ਹੈਗਾ, ਆਪਾਂ ਇਹਦਾ ਪਾਸਪੋਰਟ ਪਕਵਾ ਦਿੰਦੇ ਆ 25 ਲੱਖ ਚ। ਆਪਾਂ ਨੂੰ ਸਿੱਧਾ ਸਿੱਧਾ 5 ਲੱਖ ਰੁਪਇਆ ਬਚੂ, ਊਂ 4 ਲੱਖ ਬਚੂ।
ਊਂ ਦਾ ਕੀ ਮਤਲਬ ਓਏ?
ਸਾਲਿਆ ਲੱਖ ਰੁਪਇਆ ਤੋਰੇ ਫੇਰੇ ਤੇ ਵੀ ਲੱਗੂ।
ਸਾਲਾ ਤੋਰੇ ਫੇਰੇ ਦੇ ਪੈਸੇ ਜ਼ਿਆਦੇ ਦੱਸਦਾ, ਲੱਗਦਾ ਇੱਥੋਂ ਗੇਮ ਕਮਾਊ।
ਪਰ ਮੇਰੀ ਇੱਕ ਪ੍ਰੋਬਲਮ ਹੈ ਨਿਹਾਲ, ਮੈਨੂੰ ਸਮਝ ਨਹੀਂ ਆਉਂਦੀ ਮੈਂ ਮੰਮੀ ਡੈਡੀ ਨੂੰ ਫੇਸ ਕਿੱਦਾਂ ਕਰਾਂ।
ਕੀ?
ਉਹ ਤਾਂ ਇਹੀ ਸਮਝੀ ਬੈਠੇ ਆ ਨਾ ਕਿ ਮੈਂ ਉਹਨਾਂ ਦੇ ਜਵਾਈ ਨਾਲ ਵਾਪਸ ਆ ਰਹੀ ਹਾਂ।
ਉਹ ਯਾਰ ਸਭ ਕੁਝ ਜਾ ਕੇ ਸੱਚ ਸੱਚ ਦੱਸ ਦੇ, ਇਹਦੇ 'ਚ ਕੀ ਗੱਲ ਆ? 4 ਦਿਨ ਉਦਾਸ ਰਹਿਣਗੇ, ਬਾਅਦ 'ਚ ਠੀਕ ਹੋ ਜਾਣਗੇ। ਕਿਉਂ?
ਹਾਂ
ਤਾਂ ਹੀ ਤਾਂ ਏਅਰਪੋਰਟ ਤੋਂ ਸਿੱਧਾ ਤੇਰੇ ਕੋਲ ਆਈ ਹਾਂ ਮੈਂ। ਤੂੰ ਚੱਲ ਚੱਲ ਕੇ ਉਹਨਾਂ ਨੂੰ ਮਨਾ ਪਲੀਜ਼, ਜਾ ਕੇ ਉਹਨਾਂ ਨੂੰ ਸਮਝਾ ਪਲੀਜ਼।
ਓਏ
ਮੈਂ
ਸਾਲਿਆ ਸੱਚ ਨਾ ਬੋਲੀ। ਤੂੰ ਇੱਕ ਵਾਰੀ 8ਵੀਂ ਚ ਸੱਚ ਬੋਲ ਕੇ ਮਿੱਠੂ ਦੇ ਬਸਤੇ ਚੋਂ ਗੰਦਾ ਰਸਾਲਾ ਫੜਾਤਾ ਸੀ ਮਾਸਟਰ ਨੂੰ। ਸਾਲਿਆ ਮਿੱਠੂ ਉਦੋਂ ਦਾ ਕੋਮਾ ਚ ਹੈ।
ਪਲੀਜ਼ ਨਿਹਾਲ, ਮੈਨੂੰ ਤੇਰੇ ਟੈਲੈਂਟ ਤੇ ਪੂਰਾ ਯਕੀਨ ਹੈ। ਨਾਲੇ ਤੂੰ ਆਪੇ ਤਾਂ ਕਹਿੰਦਾ ਸੀ ਨਿਹਾਲ ਜਿੱਥੇ ਜਾਂਦਾ ਸਾਰਿਆਂ ਨੂੰ ਨਿਹਾਲ ਕਰ ਦਿੰਦਾ ਹੈ। ਨਿਹਾਲ ਚੱਲ ਨਾ
ਮੈਂ
ਪਲੀਜ਼,
ਨਹੀਂ ਸਾਲਿਆ ਝੂਠ ਬੋਲੀ,
ਪਲੀਜ਼ ਨਿਹਾਲ ਪਲੀਜ਼।
ਝੂਠ ਝੂਠ ਝੂਠ।
ਮੈਨੂੰ ਲੱਗਦਾ ਕੁੜੀ ਦੇ ਅੱਗੇ ਪੰਚਾਇਤ ਹਲਕੀ ਪੈ ਰਹੀ ਹੈ। ਪਰੇ ਹਟ ਓਏ
ਸਾਲਿਆ ਝੂਠ, ਸਾਲਿਆ ਮਰਵਾਏਗਾ ਸਾਨੂੰ, ਝੂਠ ਬੋਲ।
ਸਾਲਿਓ, ਰਹਿ ਕੀ ਮੰਗ ਲਈ, ਸਰਪੰਚੇ ਬਣ ਗਏ ਹੈ। ਚਲੋ ਇਹ ਤਾਂ ਐਵੇਂ ਬਕਵਾਸ ਕਰਦੇ ਆ। I don't like them uneducated people, ਅਨਪੜ੍ਹ ਪੰਚਾਇਤ।
ਲੈ ਸਾਲਾ ਬੜੀ ਛੇਤੀ ਪੰਪ ਚ ਆਉਂਦਾ, ਔਰ ਜਦੋਂ ਵੀ ਪੰਪ ਚ ਆਇਆ ਸਾਲੇ ਨੇ ਜੁੱਤੀਆਂ ਖਾਧੀਆਂ ਨੇ, ਨਾਲੇ ਸਾਡੇ ਪਵਾਊਗਾ। ਚਲੋ ਜੀ, ਇਸੇ ਸਿਲਸਿਲੇ ਦੇ ਵਿੱਚ ਮੋਟਰ ਤੇ 7 ਦਿਨਾਂ ਦੀਆਂ ਛੁੱਟੀਆਂ ਨੇ। ਉਹ ਮਿੱਠੂ, ਆਪਣੇ ਮੰਮੀ ਪਾਪਾ ਦੀ ਵਿਆਹ ਵਾਲੀ ਸੀਡੀ ਚੱਕ ਲੈ ਜੀ, ਠੀਕ ਹੈ?
ਉਹ ਤੇਰੇ ਕੰਨ ਤੇ ਪੈਣੀ ਐ। ਕਿਉਂ?
ਮੇਰੀ ਵਾਰੀ ਹੈ।
ਆ ਮੇਰੀ ਵਾਰੀ ਸੀ।
ਦੋ ਬੰਟੇ ਮੈਨੂੰ ਦੇ।
ਨਿਹਾਲ, ਮੈਂ ਬਹੁਤ ਨਰਵਸ ਹੋ ਰਹੀ ਹਾਂ।
ਲਾ ਦੂੰਗੀ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਘਰਦਿਆਂ ਨੂੰ ਕਿੱਦਾਂ ਫੇਸ ਕਰਾਂ।
ਓ ਯਾਰ, ਆਪਣਾ ਆਪ ਦਾ ਘਰ ਆ, ਡਰਨ ਵਾਲੀ ਕੀ ਗੱਲ ਆ?
ਓ ਸਿਮਰਤ ਦੀਦੀ ਆ ਗਏ।
ਸਿਮਰਤ ਦੀਦੀ ਆ ਗਏ।
ਆ ਇੰਨੇ ਨਿਆਣੇ ਤੁਹਾਡੇ ਹੀ ਨੇ?
ਸਿਮਰਤ ਦੀਦੀ ਆ ਗਏ, ਸਿਮਰਤ ਦੀਦੀ ਆ ਗਏ, ਸਿਮਰਤ ਦੀਦੀ ਆ ਗਏ, ਸਿਮਰਤ ਦੀਦੀ ਆ ਗਏ।
ਓਏ ਹੋਏ ਹੋਏ ਹੋਏ, ਮੰਮੀ ਜੀ ਤਾਂ ਇਮੋਸ਼ਨਲ ਹੋ ਗਏ। ਪਾਪਾ ਜੀ ਕਿੱਥੇ ਨੇ? ਕੀ ਦੇਖਦਾ?
ਕਿੱਧਰ ਮੂੰਹ ਚੁੱਕਿਆ ਓਏ?
ਆ ਕੀ ਆ?
ਥੱਪੜ।
ਇਹੀ ਮਾਰੂ ਸਾਲੇ ਦੇ।
ਸਾਲਾ ਜੀਜਾ ਜੀ, ਜੀਜਾ ਜੀ ਆ ਗਿਆ ਜੀਜਾ ਜੀ।
ਕਿਹੜਾ ਜੀਜਾ ਜੀ?
ਤੁਸੀਂ।
ਹੈ?
ਇੱਕ ਮਿੰਟ, ਆ ਗਏ ਤੁਸੀਂ?
ਇਹ ਕੌਣ ਹੈ?
ਪਾਪਾ।
ਮੈਨੂੰ ਤੇਥੋਂ ਆ ਉਮੀਦ ਨਹੀਂ ਸੀ। ਆ ਸਾਰਾ ਕੁਝ ਕਰਨ ਤੋਂ ਪਹਿਲਾਂ ਤੂੰ ਆਪਣੇ ਪਾਪਾ ਤੋਂ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਸਮਝੀ।
ਗੁੱਸੇ 'ਚ ਲੱਗਦੇ ਆ। ਤੇਰੇ ਪਾਪੇ ਕੋਲ ਪਿਸਤੌਲ ਪਸਤੂਲ ਤਾਂ ਨਹੀਂ?
ਓਏ ਕਾਕਾ, ਇਹ ਤਾਂ ਚੱਲ ਜਵਾਕੜੀ ਸੀ, ਪਰ ਤੈਨੂੰ ਤਾਂ ਸਮਝ ਤੋਂ ਕੰਮ ਲੈਣਾ ਚਾਹੀਦਾ ਸੀ।
ਅਬ ਤੁਸੀਂ ਗਲਤ ਸਮਝ ਰਹੇ ਹੋ ਜੀ, ਮੈਂ ਸਮਝਾਉਣਾ ਤੁਹਾਨੂੰ ਸਾਰੀ ਗੱਲ।
ਸਮਝਣ ਸਮਝਾਉਣ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਮੈਂ ਜਾਣਦਾ ਵੀ ਬਾਹਰ ਜਾ ਕੇ ਬੰਦੇ ਦੇ ਰੁਝੇਵੇਂ ਵੱਧ ਜਾਂਦੇ ਨੇ, ਪਰ ਘੱਟੋ ਘੱਟ ਇੱਕ ਫੋਨ ਤਾਂ ਕਰਨਾ ਬਣਦਾ ਸੀ ਤੁਹਾਡਾ। ਦੇਖ, ਜਵਾਈ ਪੁੱਤਾਂ ਵਰਗੇ ਹੁੰਦੇ ਨੇ, ਘੱਟੋ ਘੱਟ ਤੂੰ ਹੀ ਆਪਣਾ ਫਰਜ਼ ਨਿਭਾ ਦਿੰਦਾ।
ਪਰ ਪਾਪਾ, ਇਦਾਂ ਦੀ ਗੱਲ ਨਹੀਂ ਹੈ।
ਸੁਣੋ ਜੀ, ਇੰਨਾ ਗੁੱਸਾ ਨਹੀਂ ਖਾਈਦਾ ਹੁੰਦਾ। ਕਦੇ ਨੋਹਾਂ ਨਾਲੋਂ ਵੀ ਮਾਸ ਅੱਡ ਹੋਇਆ। ਚਲੋ ਪਾਓ ਜੱਫੀ। ਚਲੋ।
ਓਏ ਮੇਰੀਆਂ ਤਾਂ ਅੱਖਾਂ ਤਰਸੀਆਂ ਪਈਆਂ ਸੀ ਇਹਨਾਂ ਨੂੰ ਦੇਖਣ ਲਈ। ਓ ਮੇਰਾ ਜਵਾਈ ਪੁੱਤਰ, ਸੌਂਹ ਰੱਬ ਦੀ ਤੂੰ ਬਹੁਤ ਸੋਹਣਾ ਲੱਗ ਰਿਹਾ ਮੈਨੂੰ। ਰੂਹ ਖੁਸ਼ ਹੋ ਗਈ ਐਡਾ ਸੋਹਣਾ ਮੁੰਡਾ ਦੇਖ ਕੇ। ਐਂ ਕਰੋ ਬਈ,
ਜੀ ਕਰਦਾ ਸਾਲਿਆ ਗਲ ਘੁੱਟ ਕੇ ਮਾਰਦਾ ਤੈਨੂੰ।
ਆਪਾਂ ਨੇ ਇੱਕ ਜਵਾਈ ਰਾਜੇ ਨਾਲ ਫੈਮਿਲੀ ਫੋਟੋ ਕਰਾਉਣੀ ਹੈ।
ਜਸਨੀਤ, ਜਸਨੀਤ ਪੁੱਤ, ਮਾੜੀ ਜੀ ਗੱਲ ਸੁਣੀ ਮੇਰੀ।
ਜੀ ਬੇਬੇ।
ਬੇਬੇ, ਆ ਕੀ ਹੈ?
ਇਹ ਪੁੱਤ ਆਪਣੀਆਂ ਖਾਨਦਾਨੀ ਚੂੜੀਆਂ ਨੇ।
ਮਤਲਬ?
ਮਤਲਬ ਇਹ ਕਿ ਜਦੋਂ ਨਿਹਾਲ ਦੀ ਦਾਦੀ ਇਸ ਘਰ 'ਚ ਵਿਆਹੀ ਆਈ ਸੀ ਨਾ, ਤਾਂ ਨਿਹਾਲ ਦੀ ਪੜਦਾਦੀ ਨੇ ਉਹਨੂੰ ਦਿੱਤੀਆਂ। ਜਦੋਂ ਮੈਂ ਇਸ ਘਰ 'ਚ ਵਿਆਹ ਕੇ ਆਈ ਤਾਂ ਨਿਹਾਲ ਦੀ ਦਾਦੀ ਨੇ ਮੈਨੂੰ ਦਿੱਤੀਆਂ। ਹੁਣ ਮੈਂ ਤੈਨੂੰ ਦੇਣਾ ਚਾਹੁੰਦੀ ਆ।
ਪਰ ਤੁਸੀਂ ਆਪਣੀ ਖਾਨਦਾਨੀ ਚੂੜੀਆਂ ਮੈਨੂੰ ਕਿਉਂ ਗਿਫਟ ਕਰਨਾ ਚਾਹੁੰਦੇ ਹੋ?
ਬੇਟਾ, ਗਿਫਟ? ਤੂੰ ਤਾਂ ਸਾਡੀ ਨੂੰਹ ਬਣਨ ਵਾਲੀ ਆ, ਤੈਨੂੰ ਹੀ ਦੇਣੀ ਆ। ਤੂੰ ਅੱਗੇ ਆਪਦੀ ਨੂੰਹ ਨੂੰ ਦੇ ਦੀ।
ਮੈਂ ਕੁਝ ਸਮਝੀ ਨਹੀਂ।
ਬੇਟਾ, ਤੁਸੀਂ ਬਾਹਰਲੇ ਜੰਮੇ ਪਲੇ ਬੱਚੇ ਆ, ਤੁਹਾਨੂੰ ਇੱਥੇ ਦੇ ਰੀਤੀ ਰਿਵਾਜਾਂ ਦੀ ਕੀ ਸਮਝ? ਮੈਂ ਤਾਂ ਚਾਹੁੰਦੀ ਆ ਕਿ ਤੂੰ ਤੇ ਨਿਹਾਲ ਵਿਆਹ ਕਰਾ ਲਓ।
ਕੀ? ਮੈਂ ਤੇ ਨਿਹਾਲ ਵਿਆਹ?
ਦੇਖੋ ਬੇਟਾ, ਇਹ ਤੁਹਾਡਾ ਅਮਰੀਕਾ ਕੈਨੇਡਾ ਨਹੀਂ ਆ ਜਿੱਥੇ ਮੁੰਡਾ ਕੁੜੀ ਵਿਆਹ ਕਰਾਏ ਬਿਨਾਂ ਇਕੱਠੇ ਰਹਿ ਲੈਣਗੇ। ਇੱਥੇ ਤਾਂ ਵਿਆਹ ਕਰਾਉਣਾ ਹੀ ਪੈਂਦਾ।
ਇਹਦਾ ਮਤਲਬ ਨਿਹਾਲ ਮੈਨੂੰ ਇੱਥੇ ਝੂਠ ਬੋਲ ਕੇ ਲੈ ਕੇ ਆਇਆ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ। ਇੱਥੇ ਤਾਂ ਮੇਰੇ ਪੂਰੇ ਖਾਨਦਾਨ ਨੂੰ ਖਤਰਾ ਹੈ।
ਕੀ ਗੱਲ ਬੇਟਾ, ਚੁੱਪ ਹੀ ਹੋ ਗਈ? ਪੰਜਾਬੀ ਕੁੜੀ ਜਿੱਥੇ ਮਰਜ਼ੀ ਰਹਿ ਲੇ, ਸੰਗ ਉਹਦੇ ਨਾਲ ਹੀ ਰਹਿੰਦੀ ਆ। ਕਿੰਨੀ ਸਾਊ ਕੁੜੀ ਆ। ਸੱਚੇ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰ ਆ।
I can't believe Nihal ਨੇ ਮੇਰੇ ਨਾਲ ਏਦਾਂ ਚੀਟਿੰਗ ਕੀਤੀ ਹੈ। ਹੁਣ ਮੈਨੂੰ ਸਮਝ ਆਇਆ why everybody was calling me new. Bloody cheat, Nihal. I don't want to see your face. Where am I going? Airport ਕਿੱਥੇ ਹੈ? I don't want to see your face, Nihal.
Jasneet, ਇਹ ਇੱਥੇ ਕੀ ਕਰਦੀ ਹੈ? ਉਹ ਰੋਕ ਰੋਕ। ਜਸਨੀਤ, ਟੈਚੀ ਚੱਕ ਕੇ ਕਿੱਧਰ ਦੀ ਤਿਆਰੀ ਖਿੱਚਤੀ?
I'm going to hell.
ਉਹ ਅੱਛਾ, ਢੱਠੇ ਕੋਲ ਚੱਲੀ ਹੈ।
Hey, listen, just stop your nonsense, okay? ਮੈਨੂੰ ਪਤਾ ਚੱਲ ਚੁੱਕਿਆ ਤੇਰਾ ਦੋਸਤ ਨਿਹਾਲ ਕਿੰਨਾ ਵੱਡਾ ਝੂਠਾ ਹੈ।
ਚੱਲ ਜਦ ਹੁਣ ਪਤਾ ਲੱਗ ਹੀ ਗਿਆ, ਚੱਲ ਘਰੇ ਬਹਿ ਕੇ ਗੱਲ ਕਰਦੇ, ਚੱਲ ਆ ਜਾ।
ਮੇਰੇ ਸੂਟਕੇਸ ਨੂੰ ਹੱਥ ਨਾ ਲਾ। ਜਿਹੋ ਜਿਹਾ ਝੂਠਾ ਤੇਰਾ ਦੋਸਤ, ਉਹੋ ਜਿਹਾ ਝੂਠਾ ਤੂੰ।
ਲੈ, ਸਾਡਾ ਤਾਂ ਸਾਰਾ ਪਿੰਡ ਹੀ ਝੂਠਿਆਂ ਦਾ, ਸਰਪੰਚ ਤੋਂ ਲੈ ਕੇ ਕੋਦੂ ਤੱਕ ਸਾਰੇ ਝੂਠੇ ਆ। ਜਿਹੇ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਸਾਡਾ ਤਾਂ ਪਿੰਡ ਫਾਸੀ ਝੂਠ ਚ ਆਉਂਦਾ ਹੈ।
You mean this whole bloody village of yours is full of liars?
ਹੈ ਜੀ।
God, you bloody villagers.
ਕਮਾਲ ਹੈ, ਤੁਸੀਂ ਬਾਹਰਲੇ ਪੜ੍ਹੇ ਲਿਖੇ ਕਿੰਨੇ ਹੁੰਦੇ ਹੋ, ਮਿੰਟ 'ਚ ਹੀ ਸਾਰੀ ਗੱਲ ਸਮਝ ਲੈਂਦੇ ਹੋ। ਚੱਲ ਅੱਜ ਬਹਿ ਕੇ ਗੱਲ ਕਰਦੇ ਹਾਂ।
ਮੇਰੇ ਸੂਟਕੇਸ ਨੂੰ ਹੱਥ ਨਾ ਲਾ, ਮੈਂ ਕਿਹਾ ਨਾ ਤੈਨੂੰ। ਆਪਣੇ ਦੋਸਤ ਨਿਹਾਲ ਨੂੰ ਬਸ ਮੇਰਾ ਇੱਕ ਮੈਸੇਜ ਦੇ ਦੇ। ਮੈਂ ਜਾ ਰਹੀ ਹਾਂ ਵਾਪਸ ਕੈਨੇਡਾ ਤੇ ਮੇਰੇ ਪਿੱਛੇ ਆਉਣ ਦੀ ਕੋਈ ਲੋੜ ਨਹੀਂ ਹੈ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ। ਓ ਜਸਨੀਤ, ਓ ਜਸਨੀਤ, ਓ ਜਸਨੀਤ, ਜਸਨੀਤ, ਗੁੱਸਾ ਨਹੀਂ ਕਰਦਾ, ਮੇਰੀ ਗੱਲ ਸੁਣ।
ਪਾਸੇ ਹਟ।
ਮੇਰੀ ਗੱਲ ਤਾਂ ਸੁਣ ਜਸਨੀਤ, ਮੈਨੂੰ ਫੜਾ ਦੇ ਟੈਚੀ ਤੂੰ, ਮੇਰੀ ਗੱਲ ਤਾਂ ਸੁਣ। ਉਹ ਗੁੱਸਾ ਨਹੀਂ ਕਰੀਦਾ, ਘਰੇ ਚੱਲ। ਜਸਨੀਤ, ਕਿਉਂ ਐ ਕਰਦੀ? ਜਸਨੀਤ, ਐ ਨਹੀਂ ਕਰੀਦਾ ਹੁੰਦਾ।
ਮੈਂ ਜਾ ਰਹੀ ਹਾਂ। Driver, let's go.
ਓ ਸੋਨੀ, ਪੈਸੇ ਨਾ ਲਈ, ਘਰ ਦੀ ਸਵਾਰੀ ਐ।
ਮੈਂ ਪੈਸੇ ਦਊਂਗੀ, ਦਊਂਗੀ।
ਚੱਲ ਲੈ ਲਈ, ਆ ਹੱਥ ਨੇ ਤੇਰੇ ਪਾਪੇ ਨਾਲ ਹਿਸਾਬ ਕਰ ਲੂੰਗਾ ਮੈਂ।
ਇਹ ਲਈ ਨਿਹਾਲ ਲਈ ਰਿਟਰਨ ਗਿਫਟ।
ਕਮਲੀ।
ਓਏ ਉੱਤੇ ਆ ਤੂੰ, ਸਾਲੇ ਦਾ ਲੱਗਦਾ। ਨਾਂ ਕੀ ਆ ਤੇਰਾ?
ਸ਼ਨੀ।
ਵਾਕਿਆ ਹੀ ਸ਼ਨੀ ਆ ਸਾਲਿਆ ਤੂੰ। ਤੇਰੀ ਪੱਤਰੀ ਵੀ ਭੂਸ਼ਣ ਪੰਡਤ ਨੂੰ ਦਿਖਾਉਣੀ ਪੈਣੀ ਆ। ਨਾਲੇ ਗੱਲ ਸੁਣੋ ਮੇਰੀ, ਮੈਥੋਂ ਬਚ ਕੇ ਰਹੀਂ, ਬੜਾ ਕੱਬਾ ਸੁਭਾਅ ਹੈ ਮੇਰਾ। ਤਾਰੀ?
ਉਹ ਨਿਹਾਲ।
ਹਾਂ ਤਾਰੀ।
ਉਹ ਸਾਲਿਆ ਤੇਰਾ ਤਾਂ ਬੇੜਾ ਹੀ ਬਹਿ ਗਿਆ ਓਏ।
ਕੀ ਹੋਇਆ?
ਹੁਣ ਪੁੱਤ ਤੈਨੂੰ ਵੀ ਟੈਂਕੀ ਤੇ ਚੜ੍ਹਨਾ ਪੈਣਾ।
ਉਹ ਸਾਲਿਆ ਗੱਲ ਦੱਸੇਗਾ ਕੀ ਹੋਈ ਆ?
ਉਹ ਜਸਨੀਤ ਟੈਚੀ ਚੱਕੀ ਫਿਰਦੀ ਸੀ, ਆ ਹੁਣੇ ਭੂੰਡ ਤੇ ਬਹਿ ਕੇ ਨਿਕਲੀ ਐ। ਉਹਨੂੰ ਸਾਰਾ ਕੁਝ ਪਤਾ ਲੱਗ ਗਿਆ। ਕਹਿੰਦੀ ਨਿਹਾਲ ਵਰਗਾ ਝੂਠਾ ਬੰਦਾ ਇਸ ਦੁਨੀਆ ਤੇ ਹੈ ਹੀ ਨਹੀਂ।
ਹੈਂ?
ਆਹੋ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਉਹ ਇੱਥੇ ਕਿੱਥੇ ਬੈਠੀ ਹੈ ਜਸਨੀਤ? ਚੱਕ ਸਮਾਨ, ਘਰੇ ਚੱਲੀਏ।
ਮੈਂ ਕਿਸੇ ਝੂਠੇ ਦੇ ਘਰ ਨਹੀਂ ਰਹਿੰਦੀ।
ਝੂਠਾ? ਉਹ ਤਾਰੀ ਬੈਠਾ ਬੈਠਾ ਆਪਣੇ ਲੈਪਟਾਪ ਤੇ ਮਰ ਜੇ ਸਾਲੇ ਦਾ, ਮਰੇ ਦਾ ਪ੍ਰਿੰਟ ਆਊਟ ਨਿਕਲੇ ਜੇ ਮੈਂ ਕਦੇ ਝੂਠ ਬੋਲਿਆ ਹੋਵੇ ਯਾਰ।
ਫਿਰ ਤੇਰੀ ਬੇਬੇ ਨੇ ਮੈਨੂੰ, why did she say ਕਿ ਬਈ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਨਿਹਾਲ ਪਰੀਆਂ ਵਰਗੀ ਨੂੰਹ ਲੈ ਕੇ ਆਏਗਾ?
ਯਾਰ ਤੈਨੂੰ ਮੈਂ ਕੀ ਦੱਸਾਂ ਆਪਣੀ ਜ਼ਿੰਦਗੀ ਦੀ ਸਟੋਰੀ। ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਸੀ ਜਿਹਦਾ ਨਾਂ ਸੀ ਸਿਮਰਤ। ਉਹ ਮੈਨੂੰ ਛੱਡ ਕੇ ਕੈਨੇਡਾ ਚਲੀ ਗਈ। ਬੇਬੇ ਦੇ ਕਹਿਣ ਤੇ ਉਹਦੇ ਪਿੱਛੇ ਮੈਂ ਕੈਨੇਡਾ ਚਲੇ ਗਿਆ। ਉੱਥੇ ਜਾ ਕੇ ਮੈਨੂੰ ਉਹ ਤਾਂ ਮਿਲੀ ਨਹੀਂ ਗਈ, ਤੇਰੀ ਬਾਡੀਗਾਰਡ ਦੀ ਨੌਕਰੀ ਮਿਲ ਗਈ। ਹੁਣ ਤੈਨੂੰ ਲੈ ਕੇ ਮੈਂ ਪੰਜਾਬ ਆ ਗਿਆ। ਬੇਬੇ ਨੂੰ ਲੱਗਿਆ ਮੈਂ ਉਸ ਕੁੜੀ ਨੂੰ ਲੈ ਕੇ ਆ ਗਿਆ ਜਿਹਦੇ ਪਿੱਛੇ ਮੈਂ ਕੈਨੇਡਾ ਗਿਆ ਸੀ। ਉਹ ਤੈਨੂੰ ਆਪਣੀ ਨੂੰਹ ਸਮਝ ਬੈਠੀ।
ਫਿਰ ਮੈਂ ਕੀ ਕਰਾਂ? ਤੇਰੀ ਪ੍ਰੋਬਲਮ ਤੂੰ ਆਪ ਸਾਂਭ।
ਐਡਜਸਟ ਕਰ ਯਾਰ।
ਮੈਂ ਨਹੀਂ ਕਰਨਾ ਐਡਜਸਟ। ਪਹਿਲੇ ਸੋਚਣਾ ਚਾਹੀਦਾ ਸੀ ਨਾ ਇਹ ਸਭ ਕੁਝ।
ਮੈਂ ਜ਼ਿਆਦਾ ਦਿਨਾਂ ਲਈ ਨਹੀਂ ਕਹਿ ਰਿਹਾ, 2-4 ਦਿਨਾਂ ਲਈ। ਤਾਂ
ਮੈਂ ਨਹੀਂ ਕਰਨਾ ਐਡਜਸਟ, ਤੂੰ ਜਾ ਇੱਥੋਂ।
ਮੇਰੀ ਗੱਲ ਤਾਂ ਸੁਣ।
ਕੋਈ ਫਾਇਦਾ ਨਹੀਂ ਹੈ। I said just go.
Try to understand.
I said just go ਯਾਰ।
ਦੇਖ ਲੈ ਇੱਕ।
ਮੈਂ ਕਿਹਾ ਜਾ ਇੱਥੋਂ।
ਦੇਖ ਲੈ ਇੱਕ ਵਾਰੀ।
Just get lost. Go away.
Hello. ਹੂੰ ਹੂੰ ਚਲੋ ਵੀਰ ਜੀ।
ਬਾਈ ਪੁੱਛ ਲੈ ਇੱਕ ਵਾਰੀ ਹੋਰ, ਸ਼ਾਇਦ ਮੰਨ ਹੀ ਜਾਏ।
ਤੂੰ ਪੁੱਛ ਲੈ, ਚੱਲ। ਸਾਲੇ ਚੌਧਰੀ ਬਣ ਜਾਂਦੇ ਨੇ। ਬੇਬੇ।
ਸਤਨਾਮ ਵਾਹਿਗੁਰੂ। ਹਾਂ ਪੁੱਤ, ਬੋਲ।
ਬੇਬੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਹੈ ਪੁੱਤ?
ਅਬ ਬ ਬ ਬੇਬੇ, ਮੈਂ ਸੋਚਦਾ ਵੀ ਐਤਕੀ ਤੈਨੂੰ ਪੌਂਟਾ ਸਾਹਿਬ ਮੱਥਾ ਟਿਕਾ ਕੇ ਲਿਆਵਾਂ।
ਲੈ, ਇਹ ਤਾਂ ਤੂੰ ਬਾਹਲਾ ਹੀ ਚੰਗਾ ਸੋਚਿਆ ਪੁੱਤ। ਮਾੜੇ ਜਿਹੇ ਦਿਨ ਖੁੱਲ੍ਹ ਲੈਣ ਦੇ, ਫਿਰ ਆਪਾਂ ਚੱਲਦੇ ਆਂ। ਨਾਲੇ ਜਸਨੀਤ ਨੂੰ ਵੀ ਮੱਥਾ ਟਿਕਾ ਲਿਆਵਾਂਗੇ।
ਅਬ ਬੇਬੇ, ਮੈਂ ਐਕਚੁਅਲੀ ਮੈਂ ਉਹੀ ਗੱਲ ਤੇਰੇ ਨਾਲ ਕਰਨੀ ਸੀ।
ਦੱਸ।
ਆਪਾਂ ਨੂੰ ਪਿੰਡ ਛੱਡਣਾ ਪੈਣਾ ਬੇਬੇ।
ਕਿਉਂ, ਪਿੰਡ ਛੱਡ ਕੇ ਕਿੱਥੇ ਜਾਣਾ?
ਅਬ ਚੰਡੀਗੜ੍ਹ ਚੱਲਦੇ ਆ ਬੇਬੇ। ਉੱਥੇ ਬੇਬੇ ਨਾਲੇ ਕਿੰਨੀਆਂ ਸਹੂਲਤਾਂ ਨੇ, ਰੋਜ਼ ਗਾਰਡਨ, 17 ਸੈਕਟਰ, PGI ਕੋਲ ਆ। ਨਾਲੇ ਬੇਬੇ ਨਾਢਾ ਸਾਹਿਬ ਵੀ ਆ ਉੱਥੇ, ਸ਼ਾਮ ਸਵੇਰੇ ਮੱਥਾ ਟੇਕ ਲਿਆ।
ਆਹੋ, ਹੁਣ ਤੇਰੀ ਕੈਨੇਡਾ ਵਾਲੀ ਵਹੁਟੀ ਜਿਉਂ ਆ ਗਈ, ਹੁਣ ਤੇਰਾ ਪਿੰਡਾਂ 'ਚ ਕਿਵੇਂ ਜੀ ਲੱਗਣਾ?
ਅਬ ਬੇਬੇ, ਉਹੀ ਤਾਂ ਮੈਂ ਗੱਲ ਕਰਨੀ ਸੀ ਕਿ ਵੀ ਜਿਹੜੀ ਕੈਨੇਡਾ ਵਾਲੀ ਆ ਨਾ, ਉਹ ਐਕਚੁਅਲੀ, thank you, ਉਹ ਨਾ। ਸਤਿ ਸ਼੍ਰੀ ਅਕਾਲ ਜੀ।
ਪੁੱਤ, ਤੂੰ ਕੀ ਕਹਿੰਦਾ ਸੀ ਕੈਨੇਡਾ ਵਾਲੀ ਬਾਰੇ?
ਆਹੀ ਬੇਬੇ ਵੀ ਆ ਕੈਨੇਡਾ ਵਾਲੀ ਨਾ ਚਾਹ ਬਹੁਤ ਸਵਾਦ ਬਣਾਉਂਦੀ ਆ, ਭੂਤਾਂ ਹੀ ਕੱਢ ਦਿੰਦੀ ਆ ਚਾਹ ਦੀਆਂ ਤਾਂ ਬੇਬੇ। ਲੈ।
ਅੱਛਾ, ਤੂੰ ਮੈਨੂੰ ਇਹ ਦੱਸ ਨਿਹਾਲ, ਤੂੰ ਸੱਚੀ ਚੰਡੀਗੜ੍ਹ ਕੋਠੀ ਪਾਏਂਗਾ?
ਉਹ ਮੈਂ ਤਾਂ ਹੱਸਦਾ ਬੇਬੇ, ਚੰਡੀਗੜ੍ਹ ਕਿਹਨੇ ਜਾਣਾ? ਹਾਰਨ ਵੱਜਦੇ ਰਹਿੰਦੇ ਆ ਟੈਂ ਟੈਂ ਪੈ ਪੈ। ਪਿੰਡਾਂ 'ਚ ਤਾਂ ਬਹਾਰ ਆ ਬੇਬੇ, ਨਾਲੇ ਅੱਜ ਕੱਲ ਤਾਂ ਫੁੱਲ ਵੀ ਬੜੇ ਸੋਹਣੇ ਸੋਹਣੇ ਖਿੜਦੇ ਆ।
Roop, don't worry. I'm fine here. I'll be safe, really. It's just a matter of a few days. I miss you too. Bye.
Jasneet, ਮੈਂ ਆਪਣੀ ਜਾਨ ਵਾਰ ਕੇ ਵੀ ਤੇਰਾ ਕਰਜ਼ਾ ਨਹੀਂ ਉਤਾਰ ਸਕਦਾ।
ਅੱਛਾ।
ਜੇ ਮੈਂ ਨਾਭੇ ਦਾ ਮਹਾਰਾਜਾ ਹੁੰਦਾ ਨਾ, ਤਾਂ ਤੈਨੂੰ ਆਪਣੇ ਕੀਮਤੀ ਮੋਤੀਆਂ ਦਾ ਹਾਰ ਭੇਂਟ ਕਰਦਾ, ਪਰ ਹੁਣ ਤਾਂ ਜੱਟ ਕੋਲੇ ਸਿਰਫ ਇੱਕ ਜੱਫੀ ਹੈ। ਉਹ ਤੇਰੇ ਮੈਨੂੰ ਲੱਗਦਾ ਮੇਚ ਨਹੀਂ ਆਉਣੀ।
ਜ਼ਿਆਦਾ ਡਰਾਮੇ ਨਾ ਕਰ, ਤੂੰ ਤਾਂ ਨਿਰਾ ਝੂਠਾ ਹੈ।
Thank you.
ਪਰ ਮੈਂ ਪਿਆਰ ਕਰਨ ਵਾਲਿਆਂ ਦੀ ਰਿਸਪੈਕਟ ਕਰਦੀ ਹਾਂ।
ਰਿਸਪੈਕਟ ਕਰੀ ਜਾਈਂ, ਪਿਆਰ ਨਾ ਕਰੀ।
ਕੀ?
ਇਹਦੇ 'ਚ ਮੇਰਾ ਕੀ ਕਸੂਰ ਹੈ ਜੇ ਮੈਨੂੰ ਮੇਰਾ ਪਿਆਰ ਨਹੀਂ ਮਿਲਿਆ?
ਉਹਦਾ ਤਾਂ ਮੈਨੂੰ ਵੀ ਬਹੁਤ ਅਫਸੋਸ ਹੈ ਕਿ ਤੈਨੂੰ ਤੇਰਾ ਪਿਆਰ ਨਹੀਂ ਮਿਲਿਆ, ਸੱਚੀ।
ਪਿਆਰ ਤਾਂ ਤੇਰੇ ਵਰਗੇ ਕਰਮ ਵਾਲਿਆਂ ਨੂੰ ਮਿਲਦਾ ਜਸਨੀਤ।
ਇਹ ਤਾਂ ਹੈ। I feel so lucky. ਰੂਪ ਮੈਨੂੰ ਇੰਨਾ ਪਿਆਰ ਕਰਦਾ ਹੈ ਤੇ ਮੈਂ ਵੀ ਉਹਨੂੰ। Oh God, I can't wait to see him.
ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ ਆਪਣੇ ਸੱਜਣ ਸਿਉਂ ਕੇ ਪਾਸ ਰਹੋ।
ਚੱਲ ਚੱਲ, ਹੁਣ ਡਰਾਮੇ ਨਾ ਕਰ।
ਆਪਣੀ ਤਾਂ ਸਾਰੀ ਜ਼ਿੰਦਗੀ ਡਰਾਮੇ 'ਚ ਲੰਘੀ ਆ।
ਮਿਸਟਰ ਡਰਾਮੇਬਾਜ਼, ਮੈਂ ਜੋ ਕੁਝ ਵੀ ਕਰ ਰਹੀ ਹਾਂ ਬੇਬੇ ਲਈ ਕਰ ਰਹੀ ਹਾਂ, ਕਿਉਂਕਿ ਮੈਂ ਉਹਨਾਂ ਨੂੰ ਉਦਾਸ ਨਹੀਂ ਦੇਖ ਸਕਦੀ।
ਬੇਬੇ ਦਾ ਖਿਆਲ ਰੱਖੀ ਜਾਈ, ਬੇਬੇ ਦਾ ਪੁੱਤ ਭਾਵੇਂ ਸਲਫਾਸ ਪੀ ਕੇ ਮਰ ਜੇ। ਹੈਂ। ਹੋ ਡਰਾਈਵਰ ਨੂੰ ਰੋੜ ਤੇ ਜੱਟ ਨੂੰ ਹੋੜ ਪਿਆਰੇ ਜਾਨਾਂ ਤੋਂ।
ਇਹ ਸੇਫ ਤਾਂ ਹੁੰਦਾ ਹੈ?
ਅਨਸੇਫ ਕਿੱਦਾਂ ਦੀਆਂ ਗੱਲਾਂ ਕਰਦੀਆਂ? ਸਾਡੀਆਂ ਬੁੜੀਆਂ ਤਿੰਨ ਤਿੰਨ ਨਿਆਣੇ ਟਰੈਕਟਰ ਤੇ ਬਿਠਾ ਕੇ ਸਵਾਟਰ ਬੁਣ ਦਿੰਦੀਆਂ, ਨਾਲੇ ਉਹਨਾਂ ਦਾ ਗੋਲਾ ਵੀ ਕੱਚ 'ਚ ਫਸਾਇਆ ਹੁੰਦਾ, ਉਹਨਾਂ ਨੂੰ ਤਾਂ ਕਦੇ ਲੱਗਿਆ ਨਹੀਂ। ਅਨਸੇਫ। ਉਹ ਐ ਨਹੀਂ ਡਰੀਦਾ ਹੁੰਦਾ ਜਸਨੀਤ ਕੌਰੇ, ਟੈਨਸ਼ਨ ਨਾ ਲੈ, ਇਹ ਤਾਂ BMW ਤੋਂ ਵੱਧ ਸੇਫ ਆ। ਹਾਂ, ਆ ਚੱਕ।
Finally safe landing.
ਹੈਂ?
ਕਿੰਨੀ ਮਿੱਟੀ! ਮੈਂ ਕੱਪੜੇ ਚੇਂਜ ਕਰਕੇ ਆਉਂਦੀ ਹਾਂ।
ਕੱਪੜੇ ਹੀ ਚੇਂਜ ਕਰੀ ਜਾਈਂ, ਮਾਈਂਡ ਨਾ ਚੇਂਜ ਕਰੀ।
ਨਿਹਾਲ ਪੁੱਤ, ਗੱਲ ਸੁਣ।
ਜੀ।
ਕਸ਼ਮੀਰੋਂ ਦੀ ਮੱਝ ਮਰ ਗਈ।
ਅੱਛਾ।
ਮੈਂ ਚੱਲੀ ਆਂ ਅਫਸੋਸ ਕਰਨ।
ਅੱਜ ਚਾਚੀ ਵਾਲੀ ਫੇਰ ਚੱਲੀ, ਰੱਬ ਮਿਹਰ ਕਰੇ।
ਕੀ ਕਿਹਾ?
ਅਬ ਮੈਂ ਕਿਹਾ ਰੱਬ ਮਿਹਰ ਕਰੇ ਮੱਝ ਦੀ ਰੂਹ ਦੇ ਉੱਤੇ, ਉਹਨੂੰ ਆਪਣੇ ਚਰਨਾਂ 'ਚ ਥਾਂ ਦੇਵੇ। ਜਾ ਤੂੰ ਬੇਬੇ।
ਫਿਰ ਇੱਕ ਕੰਮ ਕਰੀਂ, ਜਸਨੀਤ ਨੂੰ ਕਹੀਂ ਉਹ ਜਿਹੜੇ ਕੱਪੜੇ ਦੀਵਾਨ ਤੇ ਪਏ ਆ ਨਾ, ਉਹ ਸਾਰੇ ਧੋ ਦੇਵੇ।
ਅੱਛਾ, ਕੱਪੜੇ ਧੋਣੇ ਆ ਬੇਬੇ?
ਹਾਂ।
ਮੇਰਾ ਮਤਲਬ ਕੱਪੜੇ ਧੋਣੇ ਆ ਜਾਂ ਸੁਕਾਉਣੇ ਵੀ ਆ? ਮਸ਼ੀਨ 'ਚ ਪਾ ਦਾਂਗੇ, ਨਾਲ ਦੀ ਨਾਲ ਸੁਕਾ ਵੀ ਦਊ।
ਪੁੱਤ, ਮਸ਼ੀਨ 'ਚ ਆਪਾਂ ਕਿਵੇਂ ਪਾ ਦਾਂਗੇ? ਉਹ ਤਾਂ ਇੰਨੇ ਦਿਨਾਂ ਤੋਂ ਖਰਾਬ ਪਈ ਆ।
ਬੇਬੇ, ਮੈਨੂੰ ਲੱਗਦਾ ਸਰਫ ਵੀ ਮੁੱਕਿਆ ਹੋਣਾ, ਆਪਾਂ ਕੱਲ੍ਹ ਨੂੰ ਧੋ ਲਾਂਗੇ।
ਨਾ ਪੁੱਤ, ਸਾਰਾ ਕੁਝ ਹੈਗਾ। ਚੰਗਾ, ਮੈਂ ਚੱਲਦੀ ਆ।
ਓ ਰੱਬਾ, ਦੇ ਮੈਨੂੰ ਥਾਪੀ, ਬਸ ਮੈਂ ਅੱਜ ਥਾਪੀ ਪਰੇਡ ਕਰਨ ਜੋਗਾ ਹੋ ਜਾ।